ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਤੇ ਜੋ ਸੇਵਾ ਕਰ ਰਹੇ ਹੈੱਡ ਗ੍ਰੰਥੀ ਦਰਬਾਰ ਸਾਹਿਬ gianiraghbirsingh ਉਹਨਾਂ ਨੇ ਜੋ ਅਜੇ ਹੁਣੇ ਤੁਸੀਂ ਮਤਲਬ ਕੱਲ੍ਹ ਦਾ ਗੱਲ ਆ ਵਾਕਿਆ ਕਿ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਹਾਈ ਕੋਰਟ 'ਤੇ ਗਏ ਸੀ ਤੇ ਮੈਂ ਬੇਨਤੀ ਕੀਤੀ ਸੀ ਕਿ ਵੀ ਇਹ ਰੁਤਬਾ ਸਤਿਕਾਰ ਨੂੰ ਸੱਟ ਵੱਜਦੀ ਹੈ, ਕਿ ਕੋਈ ਵੀ ਜਥੇਦਾਰ ਜਿਹੜਾ ਕਦੀ ਇਹ ਦੁਨਿਆਵੀ ਅਦਾਲਤ ਦੇ ਵਿੱਚ ਨਹੀਂ ਗਿਆ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕੇਸ ਵਾਪਸ ਲੈਣਾ ਚਾਹੀਦਾ। ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਉਹਨਾਂ ਨੇ ਹਾਈ ਕੋਰਟ ਤੋਂ ਸੋਚ ਲਿਆ ਕਿ ਕੇਸ ਜਿਹੜਾ ਵਾਪਸ ਲਿਆ ਜਾਏਗਾ ਤੇ ਇਹ ਮੈਂ ਕਹਿੰਦਾ ਕਿ ਕੌਮ ਲਈ ਵੀ ਤੇ ਅਕਾਲ ਤਖਤ ਦੇ ਲਈ ਵੀ, ਚਲੋ ਦੇਰ ਆਏ ਦਰੁਸਤ ਆਏ। ਪਹਿਲਾਂ ਪਤਾ ਨਹੀਂ ਕਿਸ ਗੱਲ 'ਤੇ ਉਹਨਾਂ ਨੇ ਹਾਈ ਕੋਰਟ 'ਚ ਗਏ, ਪਰ ਇਹ ਨਹੀਂ ਸੀ ਜਾਣਾ ਬਣਦਾ ਤੇ ਉਹਨਾਂ ਨੇ ਵਾਪਸ ਲਿਆ। ਅਸੀਂ ਇਹਦਾ welcome ਵੀ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਵੀ ਕੋਈ ਵੀ, ਕਿਉਂਕਿ ਸਾਡੀ ਅਕਾਲ ਤਖਤ ਦੀ ਅਦਾਲਤ ਜਿਹੜੀ ਹੈ ਉਹ ਦੁਨਿਆਵੀ ਅਦਾਲਤਾਂ ਤੋਂ ਉੱਚੀ ਹੈ ਤੇ ਇਹਦਾ ਕੋਈ ਜਥੇਦਾਰ ਜਿਹਦਾ ਉਹਦਾ ਮੁਕਾਮ ਹੁੰਦਾ, ਸਤਿਕਾਰ ਹੁੰਦਾ ਤੇ ਇੱਜ਼ਤ ਹੁੰਦੀ ਹੈ ਸਿੱਖ ਕੌਮ ਦੇ ਵਿੱਚ, ਉਹ ਬੜੀ ਵੱਡੀ ਹੁੰਦੀ ਹੈ। ਤੇ ਜਥੇਦਾਰ ਉਹਨਾਂ ਨੇ ਜਿਹੜਾ ਇਹ ਵਾਪਸ ਲਿਆ ਫੈਸਲਾ ਦੂਜੇ ਕਿੰਨਾ ਹਾਈ ਕੋਰਟ ਤੋਂ, ਤੇ ਮੈਂ ਮਹਿਸੂਸ ਕਰਦਾ ਕਿ ਜਥੇਦਾਰ ਉਹਨਾਂ ਨੇ ਵਧੀਆ ਕੀਤਾ।